ਵਿਰੋਧੀ ਧਿਰਾਂ ਇਸ ਨੂੰ ਲੈ ਕੇ ਵਿਰੋਧ ਪ੍ਰਦਰਸ਼ਨਾਂ ਤੇ ਉਤਰ ਆਈਆਂ ਨੇ। ਵੱਖ-ਵੱਖ ਪਾਰਟੀਆਂ ਵੱਲੋਂ ਐਲਾਨ ਕੀਤੇ ਗਏ ਨੇ, ਕੋਈ ਲੁਧਿਆਣੇ ਤੋਂ ਕਰਨ ਦਾ ਐਲਾਨ ਕਰ ਰਿਹਾ, ਕੋਈ ਬਲਾਕ ਪੱਧਰ ਤੋਂ ਐਲਾਨ ਕਰ ਰਿਹਾ ਕਿ ਉਹ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਅੱਗੇ ਵੱਧ ਕੇ ਇਸ ਦਾ ਡਟ ਕੇ ਵਿਰੋਧ ਕਰੇਗਾ। ਸਾਡੇ ਨਾਲ ਵਧੀਕ ਗੱਲਬਾਤ ਕਰਨ ਦੇ ਲਈ ਕਾਂਗਰਸ ਤੋਂ ਸਾਬਕਾ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਸਿੱਧੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਭਾਜਪਾ ਨੇ ਵੀ ਐਲਾਨ ਕੀਤਾ ਕਿ ਅਸੀਂ ਵਿਰੋਧ ਕਰਾਂਗੇ ਲੈਂਡ ਪੂਲਿੰਗ ਦਾ, ਅਕਾਲੀ ਦਲ ਵੀ ਵਿਰੋਧ ਕਰ ਰਿਹਾ। ਤੁਸੀਂ ਸੀਨੀਅਰ ਆਗੂ ਰਹੇ ਹੋ, ਮੋਹਾਲੀ ਦੇ ਵਿੱਚ ਰਹੇ ਹੋ। ਮੋਹਾਲੀ ਜ਼ਮੀਨਾਂ ਦੇ ਹੱਬ ਆ, ਜਿੱਥੇ ਕਿ ਕਿਸੇ ਸਮੇਂ ਜ਼ਮੀਨਾਂ ਦਾ ਮੁੱਲ ਕੁਝ ਵੀ ਨਹੀਂ ਸੀ, ਇੱਕ ਸਮੇਂ ਆ ਕੇ ਜ਼ਮੀਨਾਂ ਦਾ ਰੇਟ ਬਹੁਤ ਵਧਿਆ। ਲੈਂਡ ਪੂਲਿੰਗ ਸਕੀਮ ਤੁਹਾਡੇ ਮੁਤਾਬਕ ਪਹਿਲਾਂ ਤਾਂ ਕੀ ਹੈ, ਕੀ ਕਹਿਣਾ?
ਪਹਿਲੀ ਗੱਲ ਤਾਂ ਜਿਹੜੀਆਂ ਦੋਨੋਂ ਪਾਰਟੀਆਂ ਨੇ, ਬੀਜੇਪੀ ਤੇ ਅਕਾਲੀ ਦਲ, ਇਹ ਮਗਰਮੱਛ ਦੇ ਹੰਝੂ ਵਹਾ ਰਹੀਆਂ ਨੇ। ਬੀਜੇਪੀ ਨੇ ਜੋ ਗੁਜਰਾਤ ਦੇ ਵਿੱਚ ਕਿਸਾਨਾਂ ਨਾਲ ਵਿਸ਼ਵਾਸਘਾਤ ਕੀਤਾ ਜਾਂ ਮਹਾਰਾਸ਼ਟਰ 'ਚ ਕੀਤਾ, ਉਹ ਸਭ ਨੂੰ ਪਤਾ ਹੈ। ਜੋ ਅੱਜ ਮਹਾਰਾਸ਼ਟਰ ਦੇ ਕਿਸਾਨਾਂ ਦਾ ਹਾਲ ਹੈ ਕਿ ਖੁਦਕੁਸ਼ੀਆਂ, ਸੁਸਾਈਡ ਕਰ ਰਹੇ ਨੇ, ਉਹ ਵੀ ਸਾਰਿਆਂ ਨੂੰ ਪਤਾ ਹੈ। ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ Punjab 'ਚ ਵੀ ਸੀ, ਅੱਜ ਭਾਵੇਂ ਦੋ ਵੱਖਰੇ ਵੱਖਰੇ ਹੋ ਬੈਠੇ ਨੇ। ਜਿਹੜਾ 76 80 ਦਾ ਮਸਲਾ ਸੀ, ਉਹ ਸਰਕਾਰ ਕਿਹਦੀ ਸੀ? ਅਕਾਲੀ ਦਲ ਦੀ ਸੀ ਤੇ ਬੀਜੇਪੀ ਦੀ ਸਪੋਰਟ ਸੀ, ਬੀਜੇਪੀ ਨਾਲ ਭਾਈਵਾਲ ਸੀ। ਉਹ ਮਸਲਾ ਹਾਲ ਤੱਕ ਵੀ ਉਲਝਿਆ ਹੋਇਆ ਹੈ। ਉਹ ਕਿੰਨੇ ਸਾਲ, 2000 ਜਦੋਂ ਸਰਕਾਰ ਇਹਨਾਂ ਦੀ ਬਣੀ ਤਾਂ ਇਹਨਾਂ ਨੇ ਹਵਾ ਦੇ ਵਿੱਚ ਪਲੋਟਿੰਗ ਕਰਕੇ ਲੋਕਾਂ ਨੂੰ ਵੇਚਤੇ। ਹਾਲੇ ਜ਼ਮੀਨ ਅਕਵਾਇਰ ਨਹੀਂ ਹੋਈ, ਕਿਸਾਨਾਂ ਨਾਲ ਕੋਈ ਆਪਣਾ ਕੰਪਰੋਮਾਈਜ਼ ਨਹੀਂ ਹੋਇਆ, ਕੋਈ ਉਹਨਾਂ ਨਾਲ ਨੈਗੋਸ਼ੀਏਸ਼ਨ ਨਹੀਂ ਹੋਈ ਤੇ ਹਵਾ 'ਚ ਪਲਾਟ ਵੇਚਤੇ। ਔਰ ਉਹ ਜਿਹੜੇ ਪਲਾਟ ਅਲੋਟੀ ਸੀ, ਤਕਰੀਬਨ ਅੱਜ ਵੀ ਰੁਲ ਰਹੇ ਬਹੁਤ ਸਾਰੇ, ਯਾਨੀ 4000 ਪਲਾਟ ਅਲੋਟੀ ਸੀਗੇ, ਅੱਜ ਵੀ ਉਹ ਰੁਲ ਰਹੇ ਨੇ। ਦੂਜੀ ਗੱਲ, ਉਹਨਾਂ ਵਿਚਾਰਿਆਂ ਨੂੰ ਬੜੀ ਮੁਸ਼ਕਲ ਨਾਲ ਜਾ ਕੇ 10 15 15 ਸਾਲਾਂ ਬਾਅਦ ਪੋਜੈਸ਼ਨ ਮਿਲੇ। ਹੁਣ ਜਦੋਂ ਉਹਨਾਂ ਨੇ ਘਰ ਬਣਾ ਲਏ, ਐਨਓਸੀਆਂ ਹੋ ਗਈਆਂ, ਸਭ ਕੁਝ ਹੋ ਗਿਆ, ਉਹਨਾਂ ਦੇ ਨਾਂ ਸੀਡੀਆਂ ਵੀ ਹੋਈਆਂ ਹੋਈਆਂ ਨੇ, ਤਾਂ ਹੁਣ ਉਹਨਾਂ ਨੇ ਇੱਕ ਨਵਾਂ ਫਰਲਾ ਭੇਜਤਾ ਇਸ ਸਰਕਾਰ ਨੇ, ਜਿਹੜੀ ਮੌਜੂਦਾ ਆਪਣੀ ਇਨਕਲਾਬੀ ਸਰਕਾਰ ਹੈ। ਇਹਨਾਂ ਨੇ ਕਿ ਤੁਸੀਂ ਇਹ 3100 ਕੁਛ ਰੁਪਏ ਪਰ ਜਿਹੜਾ ਸਕੁਅਰ ਯਾਰਡ ਤੁਸੀਂ ਐਨਹਾਂਸਮੈਂਟ ਦੇ ਪੈਸੇ ਜਮ੍ਹਾਂ ਕਰਾਓ, ਜਦੋਂ ਕਿ 80 ਕਿੱਲੇ ਜ਼ਮੀਨ ਹਲੇ ਇਹਨਾਂ ਕੋਲ ਰਿਜ਼ਰਵ ਪਈ ਹੈ, ਬਾਕੀ ਸਾਰੇ ਕਮਰਸ਼ੀਅਲ ਸਾਈਡਾਂ ਨੇ ਵੇਚਣੀਆਂ ਨੇ, ਹਲੇ ਸੇਲ ਕਰਨੀਆਂ ਨੇ, ਜਾਂ ਜਿਹੜੀ ਇੰਸਟੀਟਿਊਸ਼ਨ ਜ਼ਮੀਨ ਆ ਉਹ ਵੱਖਰੀ ਹੈ। ਪਰ ਜਿਹੜਾ ਬੰਦੇ ਨੇ ਵਿਚਾਰੇ ਨੇ ਅੱਜ ਜਿਹੜਾ ਕੋਈ ਇੱਕ 10 ਮਰਲੇ ਦਾ ਜਾਂ 5 ਮਰਲੇ ਦਾ ਘਰ ਹੈ, ਜਾਂ ਉਹ ਅੱਜ ਉਹਨੂੰ 4 ਲੱਖ ਦਾ ਜੇ ਕੋਈ ਨੋਟਿਸ ਆ ਜੇ, ਉਹਦੇ ਤਾਂ ਪੈਸੋਂ ਜ਼ਮੀਨ ਨਿਕਲ ਜੂਗੀ। ਕੋਈ ਵੀ ਜਿਹੜਾ ਬੰਦਾ EMPLOYEE, ਸਰਕਾਰੀ ਰਿਟਾਇਰੀ ਬੰਦੇ ਨੇ ਸਾਰੇ ਉਹ, ਉਹਨਾਂ ਕੋਲੇ ਕੋਈ ਐਡੇ ਵੱਡੇ ਬਿਜ਼ਨਸ ਤਾਂ ਹੈ ਨਹੀਂਗੇ ਕਿ ਉਹ 4-4 ਲੱਖ ਕੱਢ ਕੇ ਜਮ੍ਹਾਂ ਕਰਾ ਦੇਣਗੇ। ਉਹ ਵਿਚਾਰੇ ਬਿਲਕਦੇ ਫਿਰਦੇ ਆ।
ਬਿਲਕਦੇ ਫਿਰਦੇ ਆ। ਆ ਹੁਣ ਪਿੱਛੇ ਜੇ ਐਮਐਲਏ ਸਾਹਿਬ ਨੇ 2 ਸਾਲ ਤੋਂ ਜੀ ਤੁਹਾਡੇ ਮੈਂ ਸਾਰੇ ਪੈਸੇ ਮੈਂ ਵੇਵ ਆਫ ਕਰਾ ਦੂੰ, ਫਲਾਣਾ ਕਰਾ ਦੂੰ, ਕੁਛ ਨਹੀਂ ਹੋਇਆ। 839 ਰੁਪਏ ਜੀ ਅਸੀਂ ਮੈਂ ਤੁਹਾਨੂੰ ਜੋ ਘਟਾਤੇ, ਉਹ ਕਿਉਂ ਘਟੇ ਨੇ? ਉਹ 80 ਕਿੱਲੇ ਜ਼ਮੀਨ ਕਰਕੇ ਘਟੇ ਨੇ, ਨਾ ਕਿ ਇਹਨਾਂ ਨੇ ਕੋਈ ਲੋਕਾਂ ਤੇ ਅਹਿਸਾਨ ਕੀਤਾ ਹੈ। ਸਵਾਲ ਤਾਂ ਇਸ ਗੱਲ ਦਾ ਸੀ ਕਿ ਇਹ ਪਹਿਲਾਂ ਉਹ ਜ਼ਮੀਨ ਦੇ ਸਾਰੇ ਜਿਹੜੇ ਪੈਸੇ ਉਹਨਾਂ ਨੂੰ ਮਾਫ ਕਰਦੇ ਤੇ ਲੋਕਾਂ ਨੂੰ ਰਿਲੀਫ ਦਿੰਦੇ।
Land Pooling ਸਕੀਮ ਤੇ ਤੁਸੀਂ ਅੱਜ ਦੀ ਘੜੀ ਦੇ ਵਿੱਚ ਕੀ ਗੱਲ ਕਰੋਗੇ? ਲੈਂਡ ਪੂਲਿੰਗ ਸਕੀਮ ਵੱਡਾ ਵਿਸ਼ਾ।
ਉਹ ਵੀ ਵੱਡਾ ਵਿਸ਼ਾ ਹੈ। ਮੈਂ ਇਹ ਜਿਹੜੀ ਦੱਸਿਆ ਲੈਂਡ ਪੂਲਿੰਗ ਤੇ ਜਿਹੜੀ ਇਹ ਗੱਲ ਹੋਈ ਹੈ, ਕਿਵੇਂ ਲੋਕਾਂ ਦਾ ਧੱਕਾ ਕਿਵੇਂ ਹੁੰਦਾ ਹੈ। ਚਲੋ ਕਿਸਾਨਾਂ ਨੇ ਜੋ ਲੈਂਡ ਪੂਲਿੰਗ ਵਾਸਤੇ ਕਿਸਾਨ ਲੜਾਈ ਲੜਦੇ ਰਹੇ, ਸਾਡੀ ਜੋ ਸਰਕਾਰ ਮਿਸਿਸ ਭੱਠਲ ਬਣੀ ਸੀ ਉਦੋਂ ਸਾਡੀ ਉਹ ਆਈ ਸੀ ਉਹਦੇ ਵਿੱਚ ਕਿ ਵੀ ਇੱਦਾਂ ਕਰਕੇ ਲੈਂਡ ਪੂਲਿੰਗ ਜੋ ਕਰਨਾਟਕਾ ਦੇ ਵਿੱਚ ਜਿਸ ਤਰ੍ਹਾਂ ਉਸ ਪੈਟਰਨ 'ਤੇ ਕੀਤੀ ਜਾਵੇ। ਜਦੋਂ ਸਰਕਾਰ ਸਾਡੀ 2002 ਚ ਬਣੀ ਤਾਂ ਅਸੀਂ ਜਿਹੜਾ ਪ੍ਰਾਈਸ ਸੀ ਇਹਨਾਂ ਨੇ 8 ਲੱਖ 10 ਲੱਖ ਦਾ ਫਿਕਸ ਕੀਤੇ ਹੋਏ ਸੀ, ਪਰ ਸਾਡੀ ਸਰਕਾਰ ਨੇ ਉਹਨੂੰ 10 ਨੂੰ 40 ਲੱਖ ਰੁਪਈਆ ਕਰਕੇ ਤੇ 80 ਲੱਖ ਦੇ ਕਰੀਬ ਜਿਹੜਾ ਕਿਸਾਨ ਨੂੰ ਚੱਲੇ ਪਿੰਡ ਨੂੰ ਜਿਹੜੀ ਜ਼ਮੀਨ ਦੇ ਪੈਸੇ ਮਿਲੇ, 80 ਲੱਖ ਦੇ ਹਿਸਾਬ ਨਾਲ ਪੈਸੇ ਮਿਲੇ ਹੋਏ ਆ। ਤੇ ਜਿਹੜੀ land pooling ਆ ਉਹ ਵੀ ਸਾਡੀ ਸਰਕਾਰ, ਸਾਡੀ ਪਾਰਟੀ ਦੀ ਦੇਣ ਹੈ। ਫਿਰ ਜਿਹੜਾ 2013 ਦਾ ਕਾਨੂੰਨ ਆਇਆ ਡਾਕਟਰ ਮਨਮੋਹਨ ਸਿੰਘ ਦਾ, ਉਸ ਕਾਨੂੰਨ ਨੇ ਕਿਸਾਨੀ ਨੂੰ ਬਚਾਇਆ ਹੈ। ਅੱਜ ਉਸ ਕਾਨੂੰਨ ਨੂੰ ਇਹ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹਨੂੰ ਖਤਮ ਕਰਨਾ ਚਾਹੁੰਦੀ ਹੈ। ਉਹ ਜਿਹੜਾ ਸਾਡਾ ਰਾਈਟ ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਜੇ ਉਹ ਕਾਨੂੰਨ ਦੁਬਾਰੇ ਸਾਨੂੰ ਖੋਹਿਆ ਗਿਆ ਤਾਂ ਸਾਨੂੰ ਕਿਸਾਨੀ ਦਾ ਜਿਹੜੀ ਗਰਦਨ ਇਹਦੇ ਚ ਆ ਜਾਊਗੀ।
ਲੈਂਡ ਐਕੁਜੀਸ਼ਨ ਐਕਟ ਦੀ ਗੱਲ
ਹਾਂ, ਯੈਸ, ਹਾਂ, ਲੈਂਡ ਐਕੁਜੀਸ਼ਨ ਐਕਟ ਜਿਹੜਾ 2013 'ਚ ਬਣਿਆ ਸੀ, ਉਹਨੇ ਕਿਸਾਨੀ ਦੇ ਸਾਹ ਸਾਹ ਪਾਏ ਨੇ। ਨਹੀਂ ਤਾਂ ਅੱਜ ਸਾਰੀ ਜ਼ਮੀਨ ਸਾਡੀ ਇੱਥੋਂ ਦੀ ਕੌਡੀ ਦੇ ਭਾਅ ਇਹਨਾਂ ਨੇ ਲੁੱਟੀ ਹੁੰਦੀ ਤੇ ਅੱਜ ਜਿਹੜੇ ਵਿਚਾਰੇ ਕਿਸਾਨ ਸੀਗੇ ਉਹ ਦਿਹਾੜੀ ਕਰਨ ਲਈ ਮਜਬੂਰ ਹੁੰਦੇ। ਦੂਜੀ ਗੱਲ ਜਿਹੜੀ ਅੱਜ ਲੈਂਡ ਪੂਲਿੰਗ ਸਕੀਮ ਲੈ ਕੇ ਆਏ ਨੇ, ਟੋਟਲੀ ਰੋਂਗ ਹੈ। ਪਹਿਲੀ ਗੱਲ ਤਾਂ ਜ਼ਰੂਰਤ ਕੋਈ ਨਹੀਂ ਕਿ ਲੋਕਾਂ ਦੀ ਕੋਈ ਡਿਮਾਂਡ ਕੋਈ ਨਹੀਂ। Punjab ਇੱਕ ਐਗਰੀਕਲਚਰ ਸੂਬਾ ਹੈਗਾ, ਸਾਨੂੰ ਖੇਤੀਬਾੜੀ ਜ਼ਮੀਨ ਦੀ ਲੋੜ ਹੈ। ਅੱਜ ਸਾਡੀ ਜ਼ਮੀਨ ਸਾਡੇ ਹੱਥੋਂ ਨਿਕਲ ਗਈ, ਬਾਹਰੋਂ ਲੋਕ ਆ ਕੇ ਬਸ ਜਾਣਗੇ ਜਾਂ ਲੋਕਾਂ ਨੇ ਪੈਸਾ ਇਨਵੈਸਟ ਕਰ ਲੈਣਾ, ਜਾਂ ਜਿਹੜੇ ਵੱਡੇ ਵੱਡੇ ਡਿਵੈਲਪਰ ਹੈਗੇ ਨੇ ਉਹਨਾਂ ਨੇ ਆਪਣੇ ਹੱਥ ਰੰਗ ਲੈਣੇ ਆ, ਜਾਂ ਇਹ ਸਰਕਾਰ ਜਿਹੜੇ ਬੰਦਿਆਂ ਨੇ ਜਿਸ ਤਰੀਕੇ ਕਰ ਰਹੇ ਆ, ਬੜਾ ਟੇਢਾ ਢੰਗ ਹੈ ਉਹ। ਮੈਂ ਉਹਦੇ ਬਾਰੇ ਤੁਹਾਨੂੰ ਪਲੀਜ਼ ਦੱਸਾਂਗਾ। ਪਰ ਸਭ ਤੋਂ ਵੱਡੀ ਗੱਲ ਹੈ ਵੀ ਕਿਸਾਨ ਚਾਹੁੰਦਾ ਨਹੀਂ ਵੀ ਮੇਰੀ ਜ਼ਮੀਨ ਅਕਵਾਇਰ ਹੋਵੇ। ਮੇਰੇ ਹਲਕੇ 'ਚ ਕਰੋੜੀ ਪਿੰਡ ਨੇ, ਬੜੀ ਪਿੰਡ ਨੇ, ਕਿੰਨੇ ਪਿੰਡਾਂ ਨੇ ਮਤੇ ਪਾਤੇ ਕਿ ਅਸੀਂ ਇਹਦੇ ਖਿਲਾਫ, ਅਸੀਂ ਜ਼ਮੀਨ ਨਹੀਂ ਦੇਣੀ ਚਾਹੁੰਦੇ ਆਪਣੀ। ਔਰ ਉਹਦੇ 'ਚ ਕੀ ਹੈ ਕਿ ਵੀ ਕਿਸਾਨ ਦਾ ਤਾਂ ਭਲਾ ਹੀ ਕੋਈ ਨਹੀਂ ਹੈ। ਜੇ ਕੋਈ ਭਲਾ ਤਾਂ ਉਹ ਡਿਵੈਲਪਰ ਦਾ ਹੈਗਾ, ਕਿਸਾਨ ਵਾਸਤੇ ਦੇਖੋ ਕੋਈ। ਅੱਜ ਮੇਰੇ ਕੋਲ ਚਾਹੇ 2 ਕਿੱਲੇ ਜ਼ਮੀਨ ਹੈ, 1 ਕਿੱਲਾ ਮੇਰੇ ਪਿੰਡ 'ਚ ਮੇਰੀ ਜ਼ਮੀਨ ਆਪਣੀ ਹੈਗੀ ਹੈ, ਤਾਂ ਮੇਰੀ ਭਾਈਚਾਰਾ, ਮੇਰਾ ਘਰ ਹੈਗਾ ਉੱਥੇ। ਜੇ ਮੇਰੀ 1 ਕਿੱਲਾ ਜ਼ਮੀਨ ਅਕਵਾਇਰ, ਮੈਂ ਕਿੱਥੇ ਜਾ ਕੇ ਜ਼ਮੀਨ ਲਊਂਗਾ? ਮੇਰੇ ਦੋ ਬੱਚੇ ਨੇ, ਮੈਂ ਉਹਨਾਂ ਨੂੰ ਕਿਵੇਂ ਐਡਜਸਟ ਕਰੂੰਗਾ? ਅੱਜ ਮੈਂ ਪਸ਼ੂ ਪਾਲ ਕੇ ਇੱਥੇ ਵੱਡਾ ਟਰਾਈ ਸਿਟੀ 'ਚ ਵੱਡਾ ਸਿਟੀ ਬਣ ਗਿਆ, ਮੈਂ ਦੁੱਧ ਵੇਚ ਲੈਂਦਾ, ਮੈਂ ਹੋਰ ਕੋਈ ਸਬਜ਼ੀ ਵੇਚ ਲੈਂਦਾ, ਕਈ ਕਈ ਚੀਜ਼ਾਂ ਜਿਹੜੀਆਂ ਮੈਂ ਇੱਥੇ ਕੋਈ ਮੇਰੇ ਬੱਚੇ ਕੋਈ ਛੋਟੀ ਮੋਟੀ ਫੈਕਟਰੀ ਜੌਬ ਕਰ ਲੈਂਦੇ ਆ ਜਾਂ ਕਦੇ ਕਿਸੇ ਫੈਕਟਰੀ ਜਾ ਵੜਦਾ, ਕਿਸੇ ਹੋਰ ਕਾਰਖਾਨੇ ਲੱਗ ਜਾਂਦੇ ਆ, ਤੇ ਉਹ ਆਪਣਾ ਗੁਜ਼ਾਰਾ ਚੱਲਦਾ ਹੈ। ਲੇਕਿਨ ਅੱਜ ਸਾਨੂੰ ਘਰੋਂ ਬੇਘਰ ਕੀਤਾ ਜਾ ਰਿਹਾ ਜੋ ਅਸੀਂ ਚਾਹੁੰਦੇ ਨਹੀਂ ਜਾਣਾ, ਠੀਕ ਹੈ ਨਾ? ਜਿਹੜਾ ਇਹਨਾਂ ਨੇ ਕੀਤਾ ਹੈ, ਇਹ ਜਿਹੜੀ ਸਕੀਮ ਹੈ totally anti farmer, anti Punjab ਹੈ। ਇਹਨਾਂ ਦਾ ਇੱਕੋ ਇੱਕ ਮਕਸਦ ਹੈ ਕਿ ਵੀ ਕਿਸ ਤਰੀਕੇ ਨਾਲ ਲੋਕਾਂ ਨੂੰ ਅਸੀਂ ਕੰਸੈਂਟ ਲੈ ਕੇ ਲੋਕਾਂ ਦੀ ਜ਼ਮੀਨ। ਪਹਿਲੀ ਗੱਲ ਤਾਂ ਜੋ ਜ਼ਮੀਨ ਅਕਵਾਇਰ ਹੁੰਦੀ, ਬਕਾਇਦਾ ਨੋਟਿਸ ਹੁੰਦਾ ਹੈ, ਦਫਾ 4 ਦੇ, ਦਫਾ 6, ਦਫਾ 9 ਦੇ ਨੋਟਿਸ ਹੋਣ ਤੋਂ ਬਾਅਦ ਫਿਰ ਜਾ ਕੇ ਜ਼ਮੀਨ ਅਕਵਾਇਰ ਹੁੰਦੀ ਹੈ। ਫਿਰ ਬਕਾਇਦਾ ਉੱਥੋਂ ਦੇ ਲੋਕਾਂ ਦੀ ਜਿਹੜੀ ਕੰਸੈਂਟ ਲਈ ਜਾਂਦੀ ਹੈ, ਉੱਥੇ ਬਕਾਇਦਾ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਉੱਥੋਂ ਸਰਪੰਚ ਪੰਚਾਂ ਨੂੰ ਇਨਵੋਲਵ ਕੀਤਾ ਜਾਂਦਾ ਜਾਂ ਪਿੰਡ ਦੇ ਜਿਹੜੇ ਮੋਹਤਬਰ ਬੰਦੇ ਨੇ ਉਹ ਸਾਰੇ ਇਕੱਠੇ ਹੋ ਕੇ ਉਹਨਾਂ ਨਾਲ ਸਰਕਾਰ ਮੀਟਿੰਗਾਂ ਕਰਦੀ ਹੈ ਕਿ ਅਸੀਂ ਜ਼ਮੀਨ ਅਕਵਾਇਰ ਕਰਨੀ ਚਾਹੁੰਦੇ ਹਾਂ, ਇਸ ਪਰਪਜ਼ ਵਾਸਤੇ ਤੁਸੀਂ ਦੇਣ ਨੂੰ ਤਿਆਰ ਹੋ? ਸਰਕਾਰ ਨੇ ਕੋਈ ਇੱਦਾਂ ਦੀ ਐਕਸਰਸਾਈਜ਼ ਨਹੀਂ ਕੀਤੀ। ਸਰਕਾਰ ਨੇ ਕੋਈ ਐਕਸਰਸਾਈਜ਼ ਨਹੀਂ ਕੀਤੀ। ਸਰਕਾਰ ਨੇ ਸਿੱਧੇ ਤੌਰ ਤੇ ਇੱਕ ਵਾਰੰਟ ਜਾਰੀ ਕਰਤਾ ਕਿ ਤੁਸੀਂ ਜੀ ਸਾਨੂੰ ਜ਼ਮੀਨ ਅਕਵਾਇਰ ਕਰਨੀ, ਅਸੀਂ ਇੰਨੇ ਹਜ਼ਾਰ ਏਕੜ ਮੋਹਾਲੀ 'ਚ ਕਰਨੀ ਹੈ, ਇੰਨੇ 25-24 ਹਜ਼ਾਰ ਏਕੜ ਲੁਧਿਆਣੇ ਕਰਨੀ ਹੈ, ਰੋਪੜ ਕਰਨੀ, ਸਮਰਾਲੇ ਕਰਨੀ ਹੈ, ਜਦੋਂ ਕੋਈ ਉੱਥੇ ਨੈਸੈਸਿਟੀ ਨਹੀਂ ਹੈ। ਅੱਜ ਸਾਨੂੰ ਜੇ ਸਾਡੀ ਜ਼ਮੀਨ ਅਕਵਾਇਰ ਹੋ ਜਾਂਦੀ ਹੈ, 2-4 ਸਾਲ ਨੂੰ ਇੱਥੇ ਸ਼ਹਿਰ ਵੱਡੇ ਬਣ ਜਾਣਗੇ, ਪਰ ਇੱਥੇ ਜਿਹੜੇ ਜਿਹੜੇ ਇੱਥੋਂ ਦੇ ਲੋਕਲ ਲੋਕ ਨੇ ਉਹਨਾਂ ਦੀ ਹੋਂਦ ਖਤਮ ਹੋ ਜਾਊਗੀ। ਤਾਂ ਇਸ ਕਰਕੇ ਜਿਹੜੀ ਇਹ ਜ਼ਮੀਨ ਦੀ ਪਾਲਿਸੀ ਲੈ ਕੇ ਆਏ ਨੇ, ਟੋਟਲੀ ਗਲਤ ਹੈਗੀ ਆ, ਜੋ ਸਰਕਾਰ ਕਿਸਾਨ ਚਾਹੁੰਦੇ ਨਹੀਂ। ਜੋ ਜਾਂ ਜਿਹੜੀ ਸਕੀਮ ਸੀਗੀ ਸਾਡੇ ਵੇਲੇ ਕੀ ਸੀ, ਕਨਾਲ ਦੀ ਜ਼ਮੀਨ ਬੰਦਾ ਅਕਵਾਇਰ ਕਰਦੇ ਸੀ ਤਾਂ ਉਹਨੂੰ 200 ਗਜ ਦਾ ਪਲਾਟ ਦਿੰਦੇ ਰੈਜ਼ੀਡੈਂਸ਼ੀਅਲ ਦਾ, ਜੇ ਉਹਦੀ ਚੁਆਇਸ, ਹਾਂ, ਰੈਜ਼ੀਡੈਂਸ਼ੀਅਲ ਲੈਣਾ ਪੂਰਾ ਜਾਂ ਨਾਲ ਕਮਰਸ਼ੀਅਲ ਵੀ ਲੈਣਾ ਹੈ, ਤੇ ਉਹਦਾ 125 ਗਜ ਫਿਰ ਅਸੀਂ ਦਿੰਦੇ ਸੀ ਰੈਜ਼ੀਡੈਂਸ਼ੀਅਲ ਤੇ 25 ਗਜ ਦਾ ਉਹਨੂੰ ਦਿੰਦੇ ਬੂਥ, ਤਾਂ ਕਿ ਉਹਦਾ ਬੱਚਾ ਇੱਕ ਕਨਾਲ ਬੰਦੇ ਦੀ ਕਿੰਨੀ ਲੈਂਡ ਹੋਲਡਿੰਗ ਹੋਈ ਵੀ ਜੇ ਉਹਦਾ ਬੱਚਾ ਕਮ ਸੇ ਕਮ ਇੱਕ ਉਹਨੂੰ ਕੋਈ ਥੋੜ੍ਹੀ ਮੋਟੀ ਦੁਕਾਨ ਕਰ ਲੂਗਾ, ਜੇ ਸ਼ਹਿਰ ਬਸੂਗਾ ਤਾਂ ਘਰ ਦਾ ਗੁਜ਼ਾਰਾ ਹੋ ਜਾਊਗਾ। ਤੇ ਜੇ ਉਹਦਾ ਦੋ ਕਨਾਲਾਂ ਹੋ ਗਈਆਂ ਤਾਂ ਉਹਦੇ ਵਾਸਤੇ 50 ਗਜ ਸੀ ਕਮਰਸ਼ੀਅਲ ਤੇ 250 ਗਜ ਰੈਜ਼ੀਡੈਂਸ਼ੀਅਲ ਸੀ। ਫਿਰ ਉਹਨੂੰ ਇਹ ਚੁਆਇਸ ਸੀ ਵੀ ਤੂੰ 125 ਗਜ ਦੇ ਪਲਾਟ ਲੈਣਾ, 250 ਗਜ ਦਾ ਪਲਾਟ ਲੈਣਾ। ਜੇ 300 ਸੀ, ਉਹਦੇ 75 ਗਜ ਸੀ ਉਹਦੇ ਵਾਸਤੇ, ਤੇ ਉਹਦੇ ਵਾਸਤੇ ਉਹਨੂੰ ਕੋਈ ਆਪਣਾ ਆਲਮੋਸਟ 400 ਗਜ ਦੇ ਕਰੀਬ ਜਿਹੜੀ ਸੀਗੀ ਆਪਣੀ ਸੀਗੀ ਕਮਰਸ਼ੀਅਲ, 350 ਗਜ ਕਮਰਸ਼ੀਅਲ ਵੀ ਸੀਗੀ, ਰੈਜ਼ੀਡੈਂਸ਼ੀਅਲ ਵੀ ਸੀਗੀ।
73 ਗੱਲ ਸੀ।
ਉਹ ਯਾਨੀ ਕਿ ਨਾਲ ਨਾਲ ਇੱਕ ਰੀਹੈਬਿਲਿਟੇਸ਼ਨ ਦਾ ਸਿਸਟਮ ਵੀ ਸੀਗਾ ਵੀ ਬੰਦਾ ਇੱਥੋਂ ਜਾਵੇ ਨਾ। ਪਰ ਇਹਨਾਂ ਨੇ ਤਾਂ ਉਹ ਤਿੰਨ ਕਨਾਲਾਂ ਤੱਕ ਤਾਂ ਬਿਲਕੁਲ ਹੀ ਸਫਾਇਆ ਕਰਤਾ। ਇੱਕ ਚਾਰ ਕਨਾਲਾਂ ਤੇ ਜਾ ਕੇ ਇਹਨਾਂ ਨੇ ਕੀਤਾ ਕਿ ਤੁਹਾਨੂੰ ਅਸੀਂ ਆਪਣਾ 100 ਗਜ ਦਾ ਦੁਕਾਨ ਦੇਵਾਂਗੇ ਤੇ ਪਲੱਸ ਤੁਹਾਨੂੰ ਅਸੀਂ ਆਪਣਾ 300 ਜਾਂ 400 ਗਜ ਮੇਰੇ ਖਿਆਲ 'ਚ ਤੁਹਾਨੂੰ ਦੇਵਾਂਗੇ, ਜਿਹੜੀ ਆਹ ਰੈਜ਼ੀਡੈਂਸ਼ੀਅਲ ਦੇਵਾਂਗੇ 400 ਗਜ। ਪਰ ਜਿਹੜਾ ਕਿਸਾਨ ਹੈ ਉਹਨੂੰ ਦੇਣਾ ਇਹਨਾਂ ਨੇ ਵੀ ਇੱਕ ਏਕੜ ਤੇ ਤੁਹਾਨੂੰ ਦਿਆਂਗੇ ਅਸੀਂ 1200 ਗਜ ਟੋਟਲ, 1000 ਰੈਜ਼ੀਡੈਂਸ਼ੀਅਲ ਤੇ 200 ਗਜ ਕਮਰਸ਼ੀਅਲ।
1200 ਗਜ।
ਉਹ ਗੱਲ ਮੰਨ ਲਈ ਵੀ ਇੱਦਾਂ ਸੈਂਕੜ ਬਾਈ ਵਧੀ ਜਾਣਾ ਹੈ। ਜੇ 9 ਕਿੱਲੇ ਜ਼ਮੀਨ ਤੁਹਾਡੇ ਕੋਲ ਤਾਂ ਤੁਹਾਨੂੰ 3 ਕਿੱਲੇ ਅਸੀਂ ਵਾਪਸ ਕਰਾਂਗੇ। ਔਰ ਉਸ ਤੋਂ ਬਾਅਦ ਜਿਹੜਾ ਰੀਅਲ ਆਪਾਂ ਡਿਵੈਲਪਰ ਹੈਗਾ, ਰੀਅਲ ਸਟੇਟ ਦਾ ਬੰਦਾ ਹੈਗਾ, ਜਾਂ ਇਹ ਜਿਹੜਾ 50 ਕਿੱਲੇ ਵਾਲਾ ਕਿਸਾਨ, ਉਹਨੂੰ ਅਸੀਂ ਦੇਵਾਂਗੇ 30 ਕਿੱਲੇ ਵਾਪਸ। 50 ਕਿੱਲੇ ਸਾਰੇ Punjab 'ਚ ਕਿਸਾਨ ਹੈ ਨਹੀਂ ਕੋਈ।
50 ਏਕੜ ਲੈਣ ਕਿਸੇ ਕਿਸਾਨ ਕੋਲੇ Punjab ਲੈਣ ਹੋਣ ਹੈ ਹੀ ਨਹੀਂ ਕਿਸੇ ਕੋਲੇ ਇੰਨੀ ਵੱਡੀ।
ਘਟ ਗਈ।
ਜੇ ਹੈਗੀ ਤਾਂ ਵੱਡੇ ਵੱਡੇ ਅਫਸਰਾਂ ਨੇ ਖਰੀਦੀਆਂ ਹੋਈਆਂ ਨੇ, ਚੰਕ ਖਰੀਦੇ ਹੋਏ ਨੇ, ਫਿਰ ਡਿਵੈਲਪਰ ਨੇ। ਫਿਰ ਤੁਹਾਡੇ ਉਹ 'ਚ ਇਹ ਹੈ ਕਿ ਤੁਸੀਂ ਥੋੜ੍ਹੀ ਇੱਕ ਪਿੰਡ 'ਚ 10 ਕਿੱਲੇ ਤੁਸੀਂ ਉਹ ਇਕੱਠੀ ਕਰਕੇ ਤੁਸੀਂ 50 ਕਿੱਲੇ ਲੈ ਲਓ। ਉਹ ਤਾਂ ਉਹਨਾਂ ਨੂੰ ਸਿੱਧੇ ਤੌਰ 'ਤੇ ਇੱਕ ਬੈਨੀਫਿਟ ਦੇਣਾ ਫਾਰਮੂਲਾ ਹੈ ਕਿ 30 ਕਿੱਲੇ ਜ਼ਮੀਨ ਜੇ 50 ਕਿੱਲੇ ਆਪਣੇ ਅਕਵਾਇਰ ਹੁੰਦੇ ਕਿਸਾਨ ਦੇ ਹੁੰਦੇ ਨੇ ਤਾਂ 50,000 ਗਜ ਰਜਿਸਟਰ ਬਣ ਗਈ ਤੇ 10,000 ਗਜ ਬਣ ਗਈ ਤੁਹਾਡੀ ਕਮਰਸ਼ੀਅਲ, ਤੇ ਟੋਟਲ ਕਿੰਨੇ ਬਣੇ?
ਸਿੱਧੂ ਸਾਹਿਬ।
60,000 ਗਜ ਜਗ੍ਹਾ ਹੋ ਗਈ, 12 12.5 ਕਿੱਲੇ ਜ਼ਮੀਨ ਬਣਦੀ ਸਾਰੀ ਇਹ। ਤੇ ਉਹਨੂੰ ਦੇਣਾ 30 ਕਿੱਲੇ ਅਸੀਂ, ਫਿਰ 30 ਕਿੱਲੇ ਚੰਕ ਦੇਣਾ ਇਕੱਠਾ, ਡਿਵੈਲਪਡ ਹੋਣਾ, ਸੜਕਾਂ ਪਈਆਂ ਹੋਣਗੀਆਂ, ਪਾਣੀ ਦਾ ਸਿਸਟਮ ਹੋਊਗਾ, ਸੀਵਰੇਜ ਪਿਆ ਹੋਊਗਾ, ਇਲੈਕਟ੍ਰਿਸਿਟੀ ਦਾ ਕੰਮ ਹੋਇਆ ਵਾ ਹੋਊਗਾ, ਸਿਰਫ ਤੂੰ ਜਾ ਕੇ ਆਪਣਾ ਮਾਲ ਵੇਚ ਲੈਣਾ ਹੈ। ਔਰ 324 ਕਰੋੜ ਰੁਪਈਆ ਉਹਦੇ ਇੱਕ ਇੱਕ ਕਿੱਲੇ ਦੇ ਉੱਤੇ ਖਰਚ ਆਉਣਾ ਜਿਹੜੇ ਉਹਨੂੰ ਡਿਵੈਲਪ 50 ਕਿੱਲੇ ਪ੍ਰੋਜੈਕਟ ਦੇ ਉੱਤੇ। ਤੇ ਦੱਸੋ ਵੀ ਇਹ ਸਰਕਾਰ ਕਿਹਦੇ ਵਾਸਤੇ ਕੰਮ ਕਰ ਰਹੀ ਹੈ? ਇਹ ਕਿਹਨੇ ਕਰਨਾ ਹੈ? ਜ਼ਿਮੀਂਦਾਰ ਤਾਂ ਕਰ ਨਹੀਂ ਸਕਦਾ 50 ਕਿੱਲਿਆਂ ਦਾ। ਇਹ ਤਾਂ ਸਿਰਫ ਤੇ ਸਿਰਫ ਇਹਨਾਂ ਦਾ ਇਹ ਹੈ ਕਿ ਇੱਥੋਂ ਇਹ ਪੈਸਾ ਕੱਢਣਗੇ, ਲੋਕਾਂ ਤੋਂ ਆਪਣੇ ਮਾਲ ਚਲਾਉਣਗੇ।
ਅਕਾਲੀ ਦਲ ਕਹਿੰਦਾ ਕਿ ਕੇਂਦਰ ਦਾ ਲੈਂਡ ਐਕੁਜੀਸ਼ਨ ਜੋ ਐਕਟ ਹੈਗਾ ਉਸ ਨੂੰ ਦਰਕਨਾਰ ਕੀਤਾ ਗਿਆ ਹੈਗਾ, ਤੁਸੀਂ ਸਮਝਦੇ ਹੋ ਇਸ ਦੀ?
ਬਿਲਕੁਲ ਕੀਤਾ ਗਿਆ, 100% ਕੀਤਾ ਗਿਆ। ਉਹ ਤਾਂ ਮੈਂ ਤੁਹਾਨੂੰ ਜਿਹੜਾ ਤੁਹਾਨੂੰ ਮੈਂ ਦੱਸੀ ਆ ਰੇਸ਼ੋ, ਤਾਂ ਇਹੀ ਦੱਸਣ ਆਇਆ ਮੈਂ। ਉਹਦੇ ਤਾਂ ਬਕਾਇਦਾ ਇੱਕ ਪ੍ਰੋਪਰ ਤਰੀਕੇ ਨਾਲ ਜਿਹੜਾ ਚੈਨਲ ਹੁੰਦਾ ਸੀ ਜ਼ਮੀਨ ਅਕਵਾਇਰ ਕਰਨ ਦਾ, ਨੋਟਸ ਹੁੰਦੇ ਸੀ, ਦਫਾ 2 4 ਹੁੰਦੇ, ਉਦੋਂ ਬਾਅਦ ਜਾ ਕੇ ਕਿਸੇ ਸਟੇਜ ਜਾ ਕੇ ਜ਼ਮੀਨ ਅਕਵਾਇਰ ਹੁੰਦੀ ਸੀ।
ਨੋਟਸ ਹੁੰਦੇ ਸੀ। ਕਲੈਕਟਰ ਰੇਟ ਵੀ ਕਹਿੰਦੇ 4 ਗੁਣਾ ਮਿਲਦਾ ਸੀ, ਕਹਿੰਦੇ 4 100%।
ਕਲੈਕਟਰ ਰੇਟ ਦਾ 100% ਦਾ ਫਾਲਤੂ ਮਿਲਦਾ ਸੀ। ਜੇ ਜਾਣੀ ਅੱਜ ਜੇ ਸਾਡੇ ਨਗਾਰੀ ਪਿੰਡ ਦੇ ਵਿੱਚ 4 ਕਰੋੜ 30 ਲੱਖ ਰੁਪਏ ਕਿੱਲਾ ਜ਼ਮੀਨ ਦਾ ਮਿਲਿਆ ਰੇਟ, ਜਦੋਂ ਜ਼ਮੀਨ ਅਕਵਾਇਰ ਹੋਈ ਆ ਅਤੇ ਹਾਈਵੇ ਵਾਸਤੇ, ਠੀਕ ਹੈ ਨਾ। ਉਹ ਐਕਟ ਤਾਂ ਬਹੁਤ ਵਧੀਆ ਹੈਗਾ, ਲੇਕਿਨ ਉਸ ਐਕਟ ਨੂੰ ਉਹਨਾਂ ਨੇ ਪਾਸੇ ਕਰਤਾ ਉਹਨਾਂ ਨੇ। ਦੂਜੀ ਗੱਲ ਇਹ ਹੈ ਵੀ ਤੁਸੀਂ ਹੁਣ ਕੰਸੈਂਟ ਲੈ ਲਈ, ਮੈਂ 50 ਕਿੱਲੇ ਨੂੰ ਕੰਸੈਂਟ ਦਿੱਤੀ, ਉਹਦੇ 50 ਕਿੱਲੇ ਕਈ ਜਗ੍ਹਾ ਟੁਕੜੇ ਇਕੱਠੇ ਕਰਨੇ ਆ, ਫਿਰ ਜਿਹੜਾ ਕਨਾਲ ਵਾਲਾ ਬੰਦਾ ਕਿੱਥੇ ਜਾਊਗਾ ਜਾਂ ਦੋ ਕਨਾਲ ਕਿੱਥੇ ਜਾਊਗਾ? ਜੇ ਹੁਣ ਤੁਹਾਡੀ ਜ਼ਮੀਨ ਵਿਚਾਲੇ 4 ਕਨਾਲਾਂ ਵਿੱਚ ਰਹਿ ਗਈ ਤਾਂ ਕਿਸਾਨ ਕਿੱਥੇ ਜਾਊ ਵਿਚਾਰਾ? ਉਹਦਾ ਉਜਾੜਾ ਹੀ ਮਾਰ ਲਓ ਉਹਨੂੰ ਤਾਂ। ਇਸ ਕਰਕੇ ਸਾਰਾ ਇੱਕ ਡਰਾਮਾ।
ਤੁਹਾਨੂੰ ਕੀ ਲੱਗਦਾ ਕਿ ਇਹ ਇਸ ਦੇ ਵਿੱਚ ਸੋਧਾਂ ਕਰਨ ਦੀ ਲੋੜ ਹੈ ਇਸ ਲੈਂਡ ਪੂਲਿੰਗ ਦੇ ਵਿੱਚ? ਕਿਉਂਕਿ ਵਿਰੋਧੀ ਸਵਾਲ ਕਰ ਰਹੇ ਨੇ ਕਿ ਡਿਵੈਲਪਮੈਂਟ ਨੂੰ ਲੈ ਕੇ ਅਗਰ ਤੁਸੀਂ ਕੋਈ ਵਿਜ਼ਨ ਰੱਖਦੇ ਹੋ ਤਾਂ ਨਾਲ ਆ, ਪਰ ਸਰਕਾਰ ਕਹਿੰਦੀ ਹੈ ਕਿ ਅਸੀਂ ਇੰਡਸਟਰੀ ਲਿਆਉਣੀ ਆ, ਉਸ ਦੇ ਸਬੰਧ ਦੇ ਵਿੱਚ ਤੁਹਾਨੂੰ ਲੱਗਦਾ ਕਿ ਇਹ ਲੈਂਡ ਪੂਲਿੰਗ ਦੇ ਵਿੱਚ ਕਿਸ ਕਿਸ ਪ੍ਰਕਾਰ ਦੀ ਸੋਧਾਂ ਚਾਹੀਦੀ?
ਯਾਰ ਅੱਜ ਤੱਕ ਸਾਡੇ, ਤੁਸੀਂ ਮੇਰੀ ਗੱਲ ਸੁਣੋ, ਸਾਡੇ ਜਿਹੜਾ A B C D E E F ਤੱਕ ਜਿਹੜੇ ਬਲਾਕ ਨੇ ਬਣੇ ਹੋਏ, ਉਹ ਸਾਰੇ ਬਲੈਂਕ ਪਏ ਨੇ ਟੋਟਲੀ। ਔਰ ਮੇਰੇ ਕੋਲ ਸਾਰਾ ਡਿਟੇਲ ਪਈ ਆ, ਤੁਹਾਨੂੰ ਦਿਖਾ ਦੇਣਾ ਮੈਂ ਕਿ ਵੀ ਇਹ ਸਾਰੇ ਜਿਹੜੇ ਆ ਬਲਾਕ ਨੇ ਹਾਲੇ ਤੱਕ ਡਿਵੈਲਪ ਹੀ ਨਹੀਂ ਹੋਏ। ਜਿਹੜੀ ਜ਼ਮੀਨਾਂ 2011 ਚ ਅਕਵਾਇਰ ਕੀਤੀਆਂ, ਉਹਨਾਂ ਨੂੰ ਨਹੀਂ ਹੋਇਆ। ਜੇ ਹੁਣ ਮੇਰੀ ਜ਼ਮੀਨ ਤਾਂ ਲੱਗੀ 88 99 ਚ, 88 99 ਸਭ ਤੋਂ ਵਧੀਆ ਸੈਕਟਰ ਹੈਗਾ। ਮੈਨੂੰ ਜਿਹੜੀ ਲੈਂਡ ਪੂਲ ਤੇ ਜਾ ਕੇ 95 ਸੈਕਟਰ 'ਚ, ਜਿੱਥੇ ਕੋਈ ਡਿਵੈਲਪਮੈਂਟ ਹੀ ਹੈ ਨਹੀਂ, ਹਾਲੇ 10 ਸਾਲ ਹੋਣੀ ਨਹੀਂ, ਮੈਂ ਕਿੱਧਰ ਜਾਊਂ?
95।
10 ਸਾਲ ਕਿੱਥੇ, 10 ਸਾਲ ਤਾਂ ਹੋ ਗਏ, ਤੇ ਰੱਬ ਕਿੱਧਰ ਜਾਊਂਗਾ? ਫਿਰ ਜਿਹੜਾ 90 ਕਾਨੂੰਨ ਲੋਕਾਂ ਨੂੰ LOI ਜਾਰੀ ਕਰਤੀਆਂ, ਲੋਲੀਪੌਪ ਦੇਤਾ 2005, ਬਹੁਤ ਪੁਰਾਣੀ, 10 ਸਾਲ ਤੋਂ ਉੱਤੇ ਟਾਈਮ ਹੋ ਗਿਆ ਉਹਨੂੰ, ਅੱਜ ਤੱਕ ਉਹਨਾਂ ਨੂੰ ਕੋਈ ਪੋਜੈਸ਼ਨ ਨਹੀਂ ਮਿਲਿਆ।
ਦੇਤਾ।
ਜੇ ਮੈਨੂੰ ਹੁਣ ਕੀ ਕੀਤਾ ਇਹਨਾਂ ਨੇ, ਜਿਹੜੀ ਸਾਡੀ ਏਅਰਪੋਰਟ ਰੋਡ ਦੇ ਉੱਤੇ ਆਪਣਾ ਮਾਟਰਾਂ ਸਿਓ ਪੱਤੋਂ ਬੜੀ ਪਿੰਡ ਦੀ ਜ਼ਮੀਨ ਆ ਰਹੀ ਹੈ ਬਾਕਰਪੁਰ ਦੀ, ਉਹਦੇ 18,000 ਕਰੋੜ ਦਾ ਉਹਦੇ ਸਿੱਧੇ ਉਹ ਹੈ ਗਮਾਡਾ ਨੇ ਡਰਾਮਾ ਕੀਤਾ। ਜਿਹੜਾ ਕਿਸਾਨ ਦੇਖੋ, ਜੁਬਲੀ ਨੇ ਬੜੇ ਦੁਕਾਨ ਸ਼ੋਰੂਮ ਬਣਾਤੇ, ਦੂਜਿਆਂ ਨੇ ਮੋਹਾਲੀ ਸਿਟੀ ਸੈਂਟਰ ਵਾਲਿਆਂ ਨੇ ਬਣਾਤੇ, ਕਿਸਾਨਾਂ ਦੇ ਸ਼ੋਰੂਮ ਕਿੱਥੇ? ਉਹਨਾਂ ਨੂੰ ਕਿਉਂ ਨਹੀਂ ਮਿਲਿਆ? ਜੇ ਦੇਣਾ ਤਾਂ ਪਿੱਛੇ ਜਾ ਕੇ ਦੇਣਾ, ਮੈਨੂੰ ਫਰੰਟ ਤੇ ਨਹੀਂ ਦੇਣਾ, ਮੈਨੂੰ ਪਿੱਛੇ ਜਾ ਕੇ ਦੇਣਾ।
ਪਿੱਛੇ ਜਾ ਕੇ ਦਿੱਤਾ ਜਾਊਗਾ।
ਔਰ ਹਾਲੇ ਦਿੱਤੇ ਵੀ ਨਹੀਂ, ਹਾਲੇ ਉਹ ਦਿੱਤੇ ਵੀ ਨਹੀਂ, ਦਿੱਤੇ ਨਹੀਂ।
ਦਿੱਤੇ ਵੀ ਨਹੀਂ ਕਿਸੇ ਨੇ ਵੀ।
ਉਹ ਬਣ ਕੇ ਇਹਨਾਂ ਨੇ ਆਪ ਪਹਿਲਾਂ ਇਹ ਦੱਸੋ, ਜਿਹੜਾ ਸੈਂਕੜੇ ਕਰੋੜ ਰੁਪਈਆ, ਹਜ਼ਾਰਾਂ ਕਰੋੜ ਰੁਪਈਆ ਮੋਹਾਲੀ ਚੋਂ ਆਕਸ਼ਨ ਕਰਕੇ ਹੁਣ ਤੱਕ ਇਕੱਠਾ ਹੋਇਆ, ਉਹ ਕਿੱਥੇ ਗਿਆ ਪੈਸਾ? ਉਹ ਪੈਸਾ ਕਿੱਥੇ ਲਾਇਆ ਇਹਨਾਂ ਨੇ? ਜਿਹੜਾ ਐਟਰੋ ਪਾਲਿਸੀ ਸਿਟੀ ਬਣਾਈ ਇਹਨਾਂ ਨੇ, ਉਹਦੀ ਡਿਵੈਲਪਮੈਂਟ ਕਿੱਥੇ ਗਈ? ਕਿੰਨੇ ਹਜ਼ਾਰ ਏਕੜ ਜ਼ਮੀਨ ਅਕਵਾਇਰ ਕੀਤੀ ਹੋਈ ਹੈ? ਕਿੰਨੇ ਲੋਕਾਂ ਨੂੰ LOI ਜਾਰੀ ਕੀਤੀਆਂ ਹੋਈਆਂ ਨੇ? ਉੱਥੇ ਉਹਨਾਂ ਲੋਕਾਂ ਨੂੰ ਪੈਸੇ ਕਿਉਂ ਨਹੀਂ ਮਿਲਿਆ? ਜਾਂ ਉਹਨਾਂ ਨੂੰ ਜਿਹੜਾ ਮੇਨ ਰੋਡ ਜਾਂਦਾ ਆਪਣਾ ਲਾਂਡਰਾ ਵੱਲ ਰੋਡ, ਲਾਂਡਰਾ ਰੋਡ ਨੂੰ ਟੱਚ ਕਰਨਾ ਹੈ, ਉਹਦੇ ਜਿਹੜੇ ਸ਼ੋਰੂਮ ਫਰੰਟ ਤੇ ਉਸ ਸਰਕਾਰ ਨੇ ਆਪਣੇ ਕੋਲ ਰੱਖ ਲਏ, ਤੁਸੀਂ ਚਲੋ ਪਿੱਛੇ ਬਈ।
ਪਲੈਨਿੰਗ ਬੋਰਡ ਦਾ ਚੇਅਰਮੈਨ ਬਦਲਣਾ, ਚੀਫ ਸੈਕਟਰੀ ਨੂੰ ਲਾਉਣਾ ਕਿੰਨਾ ਕੁ ਵਾਜਬ ਸਮਝਦੇ ਹੋ? ਕੀ ਨੁਕਸਾਨ ਹੋ ਸਕਦੇ?
ਟੋਟਲੀ ਇੱਕ ਜਿਹੜੀ ਚੁਣੇ ਹੋਏ ਨੁਮਾਇੰਦਿਆਂ ਦੀ ਬਹੁਤ ਵੱਡੀ ਹਿਊਮਿਲੇਸ਼ਨ ਹੈ।
ਨੁਕਸਾਨ ਕੀ ਹੋਊਗਾ?
ਨੁਕਸਾਨ ਇਹ ਹੈ, ਜਿਵੇਂ Delhi ਦੇ ਵਿੱਚ ਚੀਕਾਂ ਮਾਰਦੇ ਸੀ ਕੇਜਰੀਵਾਲ ਸਾਹਿਬ ਕਿ ਜੀ LG ਸਾਡੇ ਕੰਮ ਨਹੀਂ ਹੁੰਦਾ, ਸਾਡੀਆਂ ਫਾਈਲਾਂ ਨਹੀਂ ਕੱਢਦਾ, ਸੇਮ ਪੋਜੀਸ਼ਨ Punjab ਦੀ ਹੋ ਗਈ। Punjab ਦਾ ਚੀਫ ਮਿਨਿਸਟਰ ਡੰਮੀ ਬਣ ਕੇ ਰਹਿ ਗਿਆ। ਸਾਡੇ ਲੱਖ ਬਕਰੇਵੇਂ ਹੋਣ ਚੀਫ ਮਿਨਿਸਟਰ ਦੇ ਨਾਲ, ਪਰ ਇਹ ਜਿੱਥੇ ਤੱਕ ਲੋਕਾਂ ਦੇ ਚੁਣੇ ਨੁਮਾਇੰਦੇ ਦੀ ਤਾਕਤ ਖੋਹਣੀ, ਇਹ ਤੋਂ ਵੱਡਾ ਪਾਪ ਹੋ ਹੀ ਨਹੀਂ ਸਕਦਾ। ਫਿਰ ਵੋਟਾਂ ਪਾਉਣ ਦਾ ਕੀ ਫਾਇਦਾ? ਫਿਰ ਤਾਂ ਗਵਰਨਰ ਰਾਜ ਚੰਗਾ ਸੀਗਾ।
ਗਵਰਨਰ ਰਾਜ ਚੰਗਾ।
ਫਿਰ ਤਾਂ ਤੁਸੀਂ ਰਬੜ ਹੁਣ ਤੋਂ ਪਹਿਲਾਂ ਤਾਂ ਉਹ ਚੇਅਰਮੈਨ ਬਣ ਗਏ ਚੀਫ ਸੈਕਟਰੀ ਸਾਹਿਬ।
ਹੂੰ ਹੂੰ
ਜਿਹੜਾ ਪਹਿਲਾਂ ਚੀਫ ਮਿਨਿਸਟਰ ਚੇਅਰਮੈਨ ਹੁੰਦਾ ਸੀ ਤੇ ਵਾਈਸ ਚੇਅਰਮੈਨ ਮਿਨਿਸਟਰ ਹੁੰਦਾ ਸੀ, ਤੇ ਮਿਨਿਸਟਰ ਦੀ ਉਸ ਪੋਜੀਸ਼ਨ ਕੀ ਰਹਿ ਗਈ?
ਹੂੰ
ਕੀ ਰਹਿ ਗਿਆ? ਜਾਣੀ ਸਾਰੀ ਤਾਕਤ ਬਿਊਰੋਕ੍ਰੇਸੀ ਹੱਥ ਚਲੀ ਗਈ। ਜਿਹੜੇ ਮਿਨਿਸਟਰ ਨੇ ਜਾਂ ਹੋਰ ਬੰਦੇ ਨੇ, ਉਹਨਾਂ ਦੇ ਪੱਲੇ ਕੀ ਹੈ? ਆਮ ਤੌਰ ਕੀ ਹੈ ਕਿ ਜਿਹੜਾ ਸਾਡਾ MLA ਚੁਣਿਆ ਹੋਇਆ, ਉਹ ਚੀਫ ਸੈਕਟਰੀ ਦੇ ਉੱਪਰ ਹੈ।
ਹੂੰ
ਲੋਕਾਂ ਦੀ ਸਰਕਾਰ ਤਾਂ ਬਣੇ ਲੋਕਾਂ ਕੋਲ ਤਾਕਤ ਹੋਵੇ। ਲੋਕਾਂ ਦੀ ਜਵਾਬਦੇਹੀ ਅਸੀਂ, ਪਬਲਿਕ ਜਵਾਬਦੇਹੀ ਅਸੀਂ ਆ, ਨਾ ਕਿ ਸਰਕਾਰ ਅਫਸਰ ਜਵਾਬਦੇਹ ਨੇ। ਉਹ ਤਾਂ ਪਬਲਿਕ ਸਰਵੈਂਟ ਨੇ, ਅਸੀਂ ਲੋਕਾਂ ਚੁਣੇ ਨੁਮਾਇੰਦੇ ਆ।
ਮੇਰਾ ਹੂੰ
ਜਿਹੜਾ ਕਾਨੂੰਨ ਬਣਾਉਣਾ ਜਾਂ ਵਿਧਾਨ ਸਭਾ 'ਚ ਬਿੱਲ ਪਾਸ ਕਰਨਾ ਜਾਂ ਉਹਨੂੰ ਕਾਨੂੰਨ ਦੀ ਸ਼ਕਲ ਦੇਣੀ, ਉਹ ਅਸੀਂ ਲੋਕਾਂ ਨੇ ਦੇਣੀ ਆ। ਉਹਨੇ ਸਿਰਫ ਸਾਡੀ ਇੰਪਲੀਮੈਂਟ ਕਰਨਾ ਤੇ ਮਸ਼ੀਨਰੀ ਹੈ ਇੱਕ ਕਿ ਉਹਨਾਂ ਨੇ ਕਿੱਦਾਂ ਉਹਨੂੰ ਅੱਗੇ ਲੈ ਕੇ ਜਾਣਾ, ਪਰ ਪਾਸ ਤਾਂ ਕਰਨਾ ਨਾ।
ਹੂੰ
ਤੇ ਜੇ ਸਾਡੇ ਕੋਲ ਤਾਕਤ ਹੀ ਖੋਹ ਲਈਏ ਤੇ ਅਸੀਂ ਸਾਡੇ ਪੱਲੇ ਕੀ ਰਹਿ ਗਿਆ?
ਮੇਰਾ ਆਖਰੀ ਸਵਾਲ ਆ, ਹੁਣ ਜੋ ਭਾਜਪਾ ਕਹਿ ਰਹੀ ਸੀ ਕਿ ਭਾਜਪਾ ਦੇ ਲੀਡਰ ਕਹਿੰਦੇ ਕਾਂਗਰਸ ਰਾਜਨੀਤਿਕ ਰੋਟੀਆਂ ਸੇਕ ਰਿਹਾ ਹੈਗਾ, ਇਸ ਤੋਂ ਇਲਾਵਾ ਕੁਝ ਨਹੀਂ ਗਾ, ਤੁਸੀਂ ਕਿੰਨਾ ਕੁ ਵਾਜਬ ਸਮਝਦੇ ਹੋ? ਕਿਉਂਕਿ ਦੋਵਾਂ ਪਾਰਟੀਆਂ ਵੱਲੋਂ ਵੱਖੋ ਵੱਖਰੇ ਐਲਾਨ ਕੀਤੇ ਗਏ ਨੇ ਕਿ ਅਸੀਂ ਇਸ ਨੂੰ ਲੈ ਕੇ ਧਰਨੇ ਲਾਵਾਂਗੇ। ਤੁਹਾਡਾ ਪਾਰਟੀ ਵੱਲੋਂ ਕੀ ਐਲਾਨ ਹੈਗਾ ਇਸ ਨੂੰ ਲੈ ਕੇ, ਕਿ ਜ਼ਮੀਨੀ ਪੱਧਰ ਤੇ ਵਿਰੋਧ ਹੋਵੇਗਾ ਇਕੱਲਾ?
100% ਜੀ। ਅੱਜ ਹੀ ਸਾਡੇ ਪ੍ਰਧਾਨ ਸਾਹਿਬ ਅੱਜ ਆਏ ਨੇ, ਕੱਲ੍ਹ Delhi ਸੀਗੇ, ਅੱਜ ਅੰਮ੍ਰਿਤਸਰ ਤੋਂ ਅੱਜ ਵਾਪਸ ਪਹੁੰਚ ਗਏ ਨੇ। ਹੁਣ ਮੈਂ ਉਹਨਾਂ ਨੂੰ 2:30 ਵਜੇ ਮਿਲਣਾ। ਅਸੀਂ ਆਪਣਾ ਪ੍ਰੋਗਰਾਮ ਜਿਹੜਾ ਲਿਖਿਆ ਹੋਇਆ ਬਕਾਇਦਾ, ਉਹਨੂੰ ਅਸੀਂ ਆਪਣੇ ਅਮਲੀ ਜਾਮਾ ਦੇਵਾਂਗੇ। 2-4 ਦਿਨਾਂ 'ਚ ਅਸੀਂ ਆਪਣੇ ਸ਼ੁਰੂ ਕਰਾਂਗੇ। ਔਰ ਦੂਜੀ ਗੱਲ, ਮੈਂ ਪ੍ਰੈਸ ਆਲਰੇਡੀ ਕਰ ਚੁੱਕਿਆ। ਜੋ ਸਵਾਲ ਅਕਾਲੀ ਦਲ ਤੇ BJP ਦਾ ਹੈ, ਉਹ ਸਿਰਫ ਲੋਕਾਂ ਆਪਣੇ ਅੱਥਰੂ ਪੂੰਝਣ ਲੋਕਾਂ ਦੀ ਕੋਸ਼ਿਸ਼ ਕਰ ਰਹੇ ਨੇ। ਜੇ 2013 'ਚ ਐਕਟ ਬਣਾਇਆ ਤਾਂ ਸਾਡੀ ਸਰਕਾਰ ਪਾਰਟੀ ਨੇ ਬਣਾਇਆ, ਕਾਂਗਰਸ ਨੇ ਬਣਾਇਆ ਉਹ, ਨਾ ਕਿ ਬੀਜੇਪੀ ਨੇ ਜਾਂ ਅਕਾਲੀਆਂ ਨੇ ਬਣਾਇਆ, ਉਹ ਅਸੀਂ ਬਣਾਇਆ। ਤੇ ਬੀਜੇਪੀ ਅੱਜ ਉਹਦੀ ਵਾਇਲੇਸ਼ਨ ਕਰ ਰਹੀ ਹੈ। ਜੋ ਹੁਣ ਕਿਸਾਨਾਂ ਜਿਹਨੇ ਹਾਈਵੇ ਜ਼ਮੀਨਾਂ ਅਕਵਾਇਰ ਕਰਨ ਦੀ ਕੋਸ਼ਿਸ਼ ਕਰਦੇ ਧੱਕੇ ਨਾਲ, ਬਿਲਕੁਲ ਸੋਵਰਨ ਲੜਾਂਗੇ, ਸੋਵਰਨ ਲੜਾਂਗੇ।
ਜ਼ਮੀਨੀ ਪੱਧਰ ਤੇ ਲੜਾਈ ਲੜੋਗੇ ਇਸ ਨੂੰ ਲੈ ਕੇ ਹੋ ਸਕਦੀ ਹੈ?
ਹਰ ਹਰ ਸਿਟੀ 'ਚ, ਹਰ ਕਸਬੇ ਜਾਵਾਂਗੇ ਕਿ ਜਿੱਥੇ ਹੁਣ ਪਹਿਲਾਂ ਮੇਰਾ ਮੋਹਾਲੀ, ਮੇਰਾ ਹਲਕਾ ਸਭ ਤੋਂ ਵੱਧ ਮੇਜਰ ਮੇਰਾ ਸਿਟੀ ਹੈ, ਜਿੱਥੇ ਅਰਬਨਾਈਜੇਸ਼ਨ ਬਹੁਤ ਜ਼ਿਆਦਾ ਹੈ, ਠੀਕ ਹੈ ਨਾ, ਔਰ ਮੈਟਰੋ ਸਿਟੀ ਬਣ ਚੱਲਿਆ ਹੈ।
ਬਹੁਤ ਜ਼ਿਆਦਾ,
ਉਹ ਤੋਂ ਬਾਅਦ ਲੁਧਿਆਣਾ ਹੈ, ਗਲਾਡਾ ਜਲਾਡਾ ਜਿੰਨੇ ਵੀ ਹੈਗੇ ਨੇ, ਇਵਨ ਰੋਪੜ ਵੀ ਜ਼ਮੀਨ ਅਕਵਾਇਰ ਕਰਨ ਲੱਗ ਪਿਆ, ਸਮਰਾਲਾ ਵੀ ਕਰ ਰਹੇ ਨੇ, ਬਰਨਾਲਾ ਵੀ ਕਰ ਰਹੇ ਨੇ, ਹਾਂਜੀ, ਤੇ ਉਹ ਜਿੱਥੇ ਮੋਗੇ ਵੀ ਵਗੈਰਾ ਵੀ ਕਿਹਨੇ ਕਰ ਰਹੇ।
ਜਿੰਨੇ ਵੀ ਰੋਪੜ ਵੀ ਹੈਗਾ, ਸਮਰਾਲਾ ਵੀ ਕਰ ਰਹੇ, ਛੋਟੇ ਛੋਟੇ ਸ਼ਹਿਰ ਵੀ ਕਰ ਰਹੇ ਨੇ, ਕਰ ਰਹੇ ਨੇ, ਕਰ ਰਹੇ।
ਇਹ ਇੱਕ ਇਹਨਾਂ ਨੇ ਇਹਦਾ ਇਲੈਕਸ਼ਨ ਲੜਨ ਵਾਸਤੇ ਆਪਣਾ ਸਿਸਟਮ ਬਣਾ ਰਹੇ ਨੇ ਇਲੈਕਸ਼ਨ ਲੜਨ ਵਾਸਤੇ, ਪਰ ਲੋਕਾਂ ਨੂੰ ਘਰੋਂ ਬੇਘਰ ਕਰਨੀ ਇਲੈਕਸ਼ਨ ਲੜੀ ਜਾ ਸਕਦੀ। ਅਸੀਂ ਇਸ ਗੱਲ ਨੂੰ ਪੂਰਾ ਅਪੋਜ਼ ਕਰਾਂਗੇ ਕਿ ਜ਼ਮੀਨ ਕਿਸੇ ਕੀਮਤ ਤੇ, ਕਿਸਾਨਾਂ ਨੂੰ ਇਹ ਬੇਨਤੀ ਕਰਾਂਗੇ, ਆਪਣੀ ਜ਼ਮੀਨ ਬਿਲਕੁਲ ਆਪਣੇ ਹੱਥ ਨਾਲ ਬਣਾਓ। ਅਸੀਂ ਆਪਾਂ ਜੋ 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 ਜਿੱਥੇ ਜ਼ਰੂਰਤ ਹੈਗੀ ਆ ਉੱਥੇ ਜ਼ਮੀਨ ਅਕਵਾਇਰ ਕਰੋ। ਜੇ ਜ਼ਰੂਰਤ ਹੀ ਨਹੀਂ ਹੈ ਆਪਾਂ ਨੂੰ, ਕਿਹਨੇ ਮੰਗਿਆ ਆਪਾਂ ਨੂੰ, ਕਿੱਥੋਂ ਡਿਮਾਂਡ ਆ ਗਈ ਆਪਣੇ ਕੋਲੇ ਕਿ ਇੱਥੇ ਆਪਾਂ ਆਹ ਸ਼ਹਿਰ ਵਸਾਉਣਾ, ਉਹ ਵਧਾਉਣਾ ਉਹਨੂੰ, ਜਿੱਥੇ ਆਲਰੇਡੀ ਇੰਡਸਟਰੀ ਦੇ ਸਾਰੇ ਖਾਲੀ ਪਏ ਭਾਂਬਾ ਕਰਦੇ ਨੇ, ਤੇ ਜਾਂ ਜਿਹੜੇ ਜਿਹੜੇ ਰੈਜ਼ੀਡੈਂਸ਼ੀਅਲ ਜਿਹੜੇ ਸੈਕਟਰ ਨੇ ਉਹ ਸਾਰੇ ਖਾਲੀ ਪਏ ਨੇ, ਹਾਲੇ ਤੱਕ ਉਹਨਾਂ ਡਿਵੈਲਪਮੈਂਟ ਨਹੀਂ ਹੋਈ। ਮੈਂ ਤਾਂ ਮੋਹਾਲੀ ਦੀ ਗੱਲ ਕਰਦਾ, ਸੈਂਕੜੇ ਏਕੜ ਜ਼ਮੀਨ 'ਚ ਜਿਹੜੀ ਮੋਹਾਲੀ ਦੀ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਹੋਈ ਹੋਈ ਹੈ, ਉੱਥੇ ਕੱਖ ਨਹੀਂ ਹੋਇਆ। ਉਹ ਨਵੀਂ ਕਾਹਦੇ ਵਾਸਤੇ?
ਆਖਰੀ ਸਵਾਲ ਦੇ ਨਾਲ ਇੰਟਰਵਿਊ ਖਤਮ ਕਰਦੇ ਆ। ਇਹਦੇ ਵਿੱਚ ਹੁਣ ਵਿਧਾਨ ਸਭਾ ਦਾ ਸੈਸ਼ਨ ਆ ਰਿਹਾ, ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਕੁਝ ਗੱਲਾਂ ਲੈ ਕੇ ਆ ਰਹੇ ਨੇ। ਉਹ ਕਹਿੰਦੇ ਕਿ ਵਿਰੋਧੀ ਧਿਰ ਭਾਵੇਂ ਲੈਂਡ ਪੂਲਿੰਗ ਦਾ ਮਾਮਲਾ ਜ਼ਰੂਰ ਚੱਕੂਗੀ, ਬੇਅਦਬੀ ਨੂੰ ਲੈ ਕੇ ਵੀ ਇੱਕ ਕਾਨੂੰਨ ਬਣਾਇਆ ਜਾ ਰਿਹਾ। ਆਖਰੀ ਸਵਾਲ।
ਦੇਖੋ, ਮੈਂ ਬੇਅਦਬੀ ਦੇ ਮੈਂ ਜਿਹੜਾ ਲੋਕ ਕਰਦੇ ਨੇ ਜਾਂ ਉਹ ਕਰਦੇ ਨੇ, ਇੰਨੀ ਕੁ ਦਹਿਸ਼ਤ ਜ਼ਰੂਰ ਹੋਣੀ ਚਾਹੀਦੀ ਹੈ ਕਿ ਬੰਦਾ ਕੋਈ ਐਸੀ ਗਲਤੀ ਨਾ ਕਰੇ, ਚਾਹੇ ਉਹ ਗੁਰਦੁਆਰਾ ਸਾਹਿਬ ਦੀ ਗੱਲ ਹੋਵੇ, ਚਾਹੇ ਮੰਦਰ ਦੀ ਗੱਲ ਹੋਵੇ, ਚਾਹੇ ਮਸਜਿਦ ਦੀ ਗੱਲ ਹੋਵੇ, ਚਾਹੇ ਗਿਰਜਾ ਘਰ ਦੀ ਗੱਲ ਹੋਵੇ। ਸਾਡਾ ਜਿਹੜਾ ਸੰਵਿਧਾਨ ਹੈ, ਸਾਨੂੰ ਆਪਣੇ ਧਰਮ ਨੂੰ ਮੰਨਣ ਦੀ ਪੂਰੀ ਖੁੱਲ੍ਹ ਦਿੱਤੀ ਹੋਈ ਹੈ। ਹਰ ਬੰਦਾ ਆਪਣੇ ਮਰਿਆਦਾ ਮੁਤਾਬਕ ਉਹਦੀ ਪੂਜਾ ਅਰਚਨਾ ਕਰ ਸਕਦਾ ਹੈ, ਉਹ 'ਤੇ ਕੋਈ ਪਾਬੰਦੀ ਨਹੀਂ ਹੋਣੀ ਚਾਹੀਦੀ। ਕੋਈ ਦੂਸਰਾ ਬੰਦਾ ਉਹਨੇ ਧਰਮ ਦੇ ਵਿੱਚ ਜਾ ਕੇ ਭੜਕਾਹਟ ਪੈਦਾ ਕਰਦਾ ਜਾਂ ਉੱਥੇ ਕੋਈ ਇੱਦਾਂ ਦੀ ਸ਼ਰਾਰਤ ਕਰਦਾ ਜਿਹਦੇ ਨਾਲ ਦੂਜੇ ਜਿਹੜੇ ਭਾਵਨਾਵਾਂ ਭੜਕਦੀਆਂ ਨੇ, ਜਜ਼ਬਾਤ ਨੂੰ ਉਹ ਹੁੰਦਾ, ਉਹ ਬਿਲਕੁਲ ਨਹੀਂ ਹੋਣਾ ਚਾਹੀਦਾ। ਉਹ ਤੇ ਮੈਂ ਕਹਿੰਦਾ ਜਿੰਨੀ ਸਖਤੀ ਕਰੇ ਉਨੀ ਥੋੜ੍ਹੀ ਆ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਸਾਡੇ ਨਾਲ ਸਾਬਕਾ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ, ਜਿਸ ਵਿਚਕਾਰ ਕਾਂਗਰਸ ਵੱਲੋਂ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਅਸੀਂ ਜ਼ਮੀਨੀ ਪੱਧਰ ਤੇ ਇਸ ਦੀ ਲੜਾਈ ਲੜਾਂਗੇ, ਪਿੰਡ-ਪਿੰਡ ਜਾ ਕੇ ਜਿੱਥੇ-ਜਿੱਥੇ ਵੀ ਜ਼ਮੀਨ ਐਕਵਾਇਰ ਕਰਨ ਦੀ ਤਜਵੀਜ਼ ਰੱਖੀ ਜਾਊਗੀ ਜਾਂ ਲੈਂਡ ਪੂਲਿੰਗ ਕੀਤੀ ਜਾਊਗੀ, ਉੱਥੇ ਅਸੀਂ ਪਹੁੰਚਾਂਗੇ ਅਤੇ ਜ਼ਮੀਨੀ ਪੱਧਰ ਤੇ ਇਸ ਦਾ ਡਟ ਕੇ ਵਿਰੋਧ ਵੀ ਉਹਨਾਂ ਵੱਲੋਂ ਕੀਤਾ ਜਾਵੇਗਾ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ Daljit Singh, Living India News, Mohali.
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
73504 73504.